ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਭਾਜਪਾ ਦੇ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਮਨਜੀਤ ਸਿੰਘ ਮੰਨਾ ਨੂੰ ਭਾਜਪਾ ਦੀ ਟਿਕਟ ਦੇ ਕੇ ਚੋਣ ਮੈਦਾਨ ਵਿੱਚ ਉਤਾਰਿਆ। ਉਹਨਾਂ ਦੇ ਸਮਰਥਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਢੋਲ ਵਜਾ ਕੇ ਮੂੰਹ ਮਿੱਠਾ ਕਰਵਾਇਆ ਗਿਆ। ਮਨਜੀਤ ਸਿੰਘ ਮੰਨਾ ਨੇ ਭਾਜਪਾ ਹਾਈ ਕਮਾਂਡ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਹੈ ਕਿ ਉਹ ਪਹਿਲਾਂ ਵੀ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਹਨ, ਇਸ ਵਾਰ ਫਿਰ ਸੰਸਥਾਈ ਸਕੱਤਰ ਵੀ ਰਹਿ ਚੁੱਕੇ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਨੇ ਦੱਸਿਆ ਕਿ ਪੰਜਾਬ ਵਿੱਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਜਿੱਤ ਹਾਸਲ ਕਰਾਂਗੇ ਤੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਜਿੱਤ ਹਾਸਲ ਕਰਕੇ ਕਿਸਾਨਾਂ ਦੇ ਹੱਕ ਦੀਆਂ ਗੱਲਾਂ ਸੰਸਦ ਦੇ ਵਿੱਚ ਉਠਾਵਾਂਗੇ। ਬਾਬਾ ਬਕਾਲਾ ਤੋਂ ਪੱਤਰਕਾਰ ਵਿਜੇ ਸਬਰਵਾਲ ਦੀ ਰਿਪੋਰਟ।
ਪਾਰਟੀ ਵੱਲੋਂ ਵੱਡੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ, ਤਾਂ ਕੀ ਕਹਿਣਾ ਚਾਹੋਗੇ?
Thank you, ਧੰਨਵਾਦ ਜੀ।
hello.
ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਕਿ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਅਪਾਰ ਬਖਸ਼ਿਸ਼ ਕੀਤੀ ਆ, ਇੱਕ ਗਰੀਬ ਨੂੰ ਬੜਾ ਵੱਡਾ ਜਿਹੜਾ ਵਾ ਉਹ ਮਾਣ ਬਖਸ਼ਿਆ।
ਹੈਲੋ ਬੱਦੀ ਜੀ, ਮੈਂ ਮਨਾਈ ਕੋਲ ਪਿੰਡ। ਆਹੋ, ਭਾਈ ਦਾ ਫੋਨ ਆ ਗਿਆ ਸੀ ਨਾ ਸਵੇਰੇ, ਫਿਰ ਉਹ ਲੈਣ ਆਹੋ, ਢਾਈ।
ਤੇ ਉਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਸਾਡੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ, ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਅਮਿਤ ਸ਼ਾਹ ਜੀ, ਸਾਡੇ ਪਾਰਟੀ ਦੇ ਪ੍ਰਧਾਨ ਜੇ ਪੀ ਨੱਡਾ ਜੀ, ਸਾਡੇ ਪਾਰਟੀ ਦੇ ਪੰਜਾਬ ਦੇ ਇੰਚਾਰਜ ਸ਼੍ਰੀ ਵਿਜੇ ਰੂਪਾਨੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਤੇ ਸਾਡੇ ਪੰਜਾਬ ਦੇ ਸੰਗਠਨ ਮਹਾਮੰਤਰੀ ਸ਼੍ਰੀ ਨਵਾਜ਼ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਤੇ ਬੜਾ ਵੱਡਾ ਵਿਸ਼ਵਾਸ ਪ੍ਰਗਟ ਕੀਤਾ, ਸਾਨੂੰ ਨਿਮਾਣਿਆਂ ਨੂੰ ਬੜਾ ਵੱਡਾ ਮਾਣ ਜਿਹੜਾ ਵਾ ਉਹਨਾਂ ਨੇ ਇਹ ਸੀਟ ਦੇ ਕੇ ਬਖਸ਼ਿਆ ਵਾ।
ਅੱਛਾ ਜੀ। ਹੂੰ। ਠੀਕ ਹੈ, ਮੈਂ ਆਉਂਦਾ ਥੋੜ੍ਹੀ ਦੇਰ ਨੂੰ।
ਤੇ ਮੈਂ ਸਮੁੱਚੀ ਹਾਈ ਕਮਾਂਡ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਸਾਰੇ ਭਰਾਵਾਂ ਦੀ ਸਹਿਯੋਗ ਦੇ ਨਾਲ, ਇਹਨਾਂ ਦੀ ਮਿਹਨਤ ਦੇ ਨਾਲ ਇਹ ਸੀਟ ਜਿਹੜੀ ਜਿੱਤ ਕੇ ਆ ਅਸੀਂ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਮੰਨਾ ਜੀ, ਗੱਲ ਕੀਤੀ ਜਾਵੇ ਤਾਂ ਪੰਥਕ
ਕਰਨ ਇਹ ਸਾਰੇ ਵੀਰ ਸਾਨੂੰ ਉੱਥੇ ਜਾਣ ਦਾ ਮੌਕਾ ਦੇਣ ਤੇ ਇਹ ਸਾਰੇ ਮੁੱਦੇ ਉੱਥੇ ਉਠਾ ਕੇ ਇਹਦਾ ਹੱਲ ਵੀ ਕਰਾਵਾਂਗੇ।
ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਕਿਸਾਨਾਂ ਵੱਲੋਂ ਲਗਾਤਾਰ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤਾਂ ਕੀ ਕਹਿਣਾ ਚਾਹੋਗੇ, ਕੀ ਅਪੀਲ ਹੈ ਕਿਸਾਨਾਂ ਨੂੰ? ਕਿਉਂਕਿ ਲਗਾਤਾਰ ਜਦੋਂ ਦੇਖਿਆ ਜਾਂਦਾ ਕਿ ਬੀਜੇਪੀ ਦੇ ਆਗੂ ਨੇ ਜਦੋਂ ਮੀਟਿੰਗਾਂ ਕਰਦੇ ਨੇ ਤਾਂ ਉੱਥੇ ਕਿਸਾਨ ਪੁੱਜ ਕੇ ਵਿਰੋਧ ਕਰਦੇ ਨੇ, ਤਾਂ ਕੀ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਕਿਸਾਨ ਵੀ ਸਾਡੇ ਭਰਾ ਨੇ। ਮੈਂ ਤਾਂ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸਾਡੇ ਜਿਹੜੇ ਪੰਜਾਬ ਦੇ ਬੜੇ ਵੱਡੇ ਮਸਲੇ ਨੇ ਤੇ ਜੇਕਰ ਸਾਡੇ ਇੱਥੋਂ ਕੋਈ ਵੀਰ ਜਿੱਤ ਕੇ ਜਾਣਗੇ, ਸਾਡੀ ਪਾਰਟੀ ਦੇ ਨੁਮਾਇੰਦੇ ਜਿੱਤ ਕੇ ਜਾਣਗੇ, ਤੇ ਤਾਂ ਹੀ ਅਸੀਂ ਉੱਥੇ ਜਾ ਕੇ ਕੋਈ ਪੰਜਾਬ ਦੀ ਗੱਲ ਕਰ ਸਕਾਂਗੇ। ਮੈਂ ਤਾਂ ਉਹਨਾਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਸਾਰੇ ਰਲ ਮਿਲ ਕੇ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਈਏ। ਜਿਵੇਂ ਕਿ ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਮੰਨ ਲਿਆ ਕਿ ਤੀਜੀ ਵਾਰੀ ਮੋਦੀ ਸਾਹਿਬ ਫਿਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਤੇ ਸਾਨੂੰ ਵੀ ਪੰਜਾਬ ਵਾਲਿਆਂ ਨੂੰ ਉਹ ਸਰਕਾਰ ਦੇ ਵਿੱਚ ਸਰਕਾਰ ਦਾ ਹਿੱਸਾ ਬਣਨਾ ਚਾਹੀਦਾ। ਜੇ ਸਾਡੇ ਇੱਥੋਂ ਨੁਮਾਇੰਦੇ ਜਿੱਤ ਕੇ ਜਾਣਗੇ ਤੇ ਤਾਂ ਹੀ ਸਾਡੇ ਕੋਈ ਕਿਸਾਨਾਂ ਦੀ ਉੱਥੇ ਗੱਲ ਕਰ ਸਕਣਗੇ, ਤਾਂ ਹੀ ਸਾਡੇ ਸਰਹੱਦੀ ਬੈਲਟ ਦੀ ਕੋਈ ਉੱਥੇ ਗੱਲ ਕਰ ਸਕਣਗੇ। ਮੈਂ ਤਾਂ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਨੂੰ ਇਹ ਜਿਹੜਾ ਵਾ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੀਦਾ। ਅਸੀਂ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਮਦਦ ਕਰੀਏ ਤੇ ਆਪਣੇ ਪੰਜਾਬ ਦੇ ਮਸਲੇ ਜਿਹੜੇ ਆ ਉਹ ਹੱਲ ਕਰਵਾਈਏ।
ਗੱਲ ਕੀਤੀ ਜਾਵੇ ਤਾਂ ਕੈਂਡੀਡੇਟਾਂ ਦੀ ਤਾਂ ਆਮ ਆਦਮੀ ਪਾਰਟੀ ਵੱਲੋਂ ਲਾਲਜੀਤ।